ਹਾਂਜੀ ਵੀਰਿਓ, ਇਹ ਆਪਣਾ ਪਟਿਆਲੇ ਤੋਂ ਸਰਹਿੰਦ ਵਾਲੇ ਰੋਡ ਤੇ ਟਿਵਾਣਾ ਫੀਡ ਵਾਲੇ ਨੇ। ਤੇ ਇੱਥੇ ਯਾਰ ਜਿਹੜੀ ਗੱਲ ਮੈਨੂੰ ਵਧੀਆ ਲੱਗੀ ਆ, ਉਹਦੇ ਕਰਕੇ ਨਾ ਮੈਂ ਵੀਡੀਓ ਬਣਾ ਰਿਹਾ। ਤੇ ਮੈਂ ਪਹਿਲਾਂ ਹੀ ਦੇਖਦਾ ਸੀ ਵੀ ਇਹ ਯਾਰ ਇੱਥੇ ਕੋਈ ਵਧੀਆ ਸੋਚ ਵਾਲਾ ਬੰਦਾ ਹੀ ਹੋਊਗਾ ਜਿਹਨੇ ਡਰਾਈਵਰਾਂ ਬਾਰੇ ਸੋਚਿਆ। ਠੀਕ ਹੈ ਜੀ। ਇੱਥੇ ਗੱਡੀਆਂ ਬਹੁਤ ਆਉਂਦੀਆਂ ਨੇ ਤੇ ਡਰਾਈਵਰਾਂ ਵਾਸਤੇ ਸਪੈਸ਼ਲ ਨਾ ਇਹਨਾਂ ਨੇ ਇੱਕ ਕਮਰਾ ਬਣਾਇਆ ਆਹ ਸਾਰਾ। ਤੇ ਐਡੇ ਫਿਰ ਪਤਾ ਲੱਗਿਆ ਵੀ ਸਰਦਾਰ ਬੰਦਾ ਤੇ ਏਸੀ ਲਵਾ ਰੱਖੇ ਨੇ। ਆਹ ਦੇਖੋ, ਤੇ ਆਹ ਸਾਡੇ ਵੀਰ ਆਰਾਮ ਕਰਦੇ ਹੋਏ। ਠੀਕ ਹੈ ਜੀ। ਸਲੂਟ ਹੈ ਬਈ ਫੈਕਟਰੀ ਵਾਲੇ ਨੂੰ ਜਿਹਨੇ ਡਰਾਈਵਰਾਂ ਬਾਰੇ ਸੋਚਿਆ। ਸਰਦਾਰ ਬੰਦਾ, ਸਭ ਤੋਂ ਵੱਡੀ ਗੱਲ ਤਾਂ ਇਹ ਆ, ਦੋ ਏਸੀ ਲਵਾ ਰੱਖੇ ਨੇ। ਤੇ ਸਰਦਾਰ ਜੀ ਆਏ ਤੇ ਕਹਿੰਦੇ ਕੂਲਿੰਗ ਘੱਟ ਹੁੰਦੀ ਹੈ, ਇੱਕ ਇੱਥੇ ਲਵਾ ਦੇਣਾ। ਬਾਈ ਬਹੁਤ ਯਾਰ ਦਿਲੋਂ ਸਲੂਟ ਹੈ ਇਹੋ ਜਿਹੇ ਸਰਦਾਰ ਜੀ ਨੂੰ ਜਿਨ੍ਹਾਂ ਨੇ ਡਰਾਈਵਰਾਂ ਬਾਰੇ ਸੋਚਿਆ। ਹੁਣ ਇੱਥੇ ਜਿਹੜੇ ਸਾਰੇ ਆਰਾਮ ਕਰ ਰਹੇ ਨੇ। ਤੇ ਮੈਂ ਤਾਂ ਕਹਿਣਾ ਵੀ ਸਿੱਖੋ ਕੁਛ। ਜਿਹੜੇ ਗੱਡੀਆਂ ਵਾਲਿਆਂ ਨੂੰ ਅੰਦਰ ਵੜਨ ਨਹੀਂ ਨਾ ਦਿੰਦੇ, ਉਹਨਾਂ ਦੇ ਮੂੰਹ ਤੇ ਵੈਸੇ ਚਪੇੜ ਹੈ ਇੱਕ ਇਹ। ਠੀਕ ਹੈ ਜੀ। ਪਰਮਾਤਮਾ ਤਰੱਕੀਆਂ ਬਖਸ਼ੇ ਸਾਡੇ ਸਰਦਾਰ ਜੀ ਨੂੰ।